ਪੰਜਾਬ ਕਾਂਗਰਸ 'ਚ ਕੁਝ ਠੀਕ ਨਹੀਂ ਚੱਲ ਰਿਹਾ, ਇਹ ਤਾਂ ਹੁਣ ਜੱਗ ਜ਼ਾਹਰ ਹੈ। ਪਹਿਲਾਂ ਮੁੱਖ ਮੰਤਰੀ ਦੇ ਦਾਅਵੇਦਾਰੀ ਨੂੰ ਲੈ ਕੇ ਧੜੇ ਬਣੇ ਤੇ ਹੁਣ ਹਲਕਾ ਇੰਚਾਰਜਾਂ ਨੂੰ ਲੈ ਕੇ ਪੰਜਾਬ ਕਾਂਗਰਸ 'ਚ ਪੰਗਾ ਪੈ ਗਿਆ। ਜੀ ਹਾਂ, ਕਾਂਗਰਸ ਦੇ ਪਟਿਆਲੇ ਤੋਂ MP Dharamvir Gandhi ਨੇ ਹਲਕਾ ਇੰਚਾਰਜਾਂ ਤੇ ਸਵਾਲ ਚੁੱਕੇ ਨੇ। MP Dharamvir Gandhi ਨੇ ਕਿਹਾ ਕਿ ਪਾਰਟੀ 'ਚ ਲਗਾਏ ਹਲਕਾ ਇੰਚਾਰਜ ਕੀ ਹੈ ਤੇ ਕੌਣ ਹੈ। ਉਹਨਾਂ ਨੇ ਕਿਹਾ ਕਿ ਇਹ ਉਹ ਉਮੀਦਵਾਰ ਨੇ ਜੋ ਵਿਧਾਨ ਸਭਾ 'ਚ ਨਹੀਂ ਜਾ ਸਕੇ, ਕੁਝ ਨੇ ਜ਼ਮਾਨਤ ਵੀ ਗਵਾ ਲਈ। ਵੈਸੇ ਉਹਨਾਂ ਨੂੰ ਹਲਕਾ ਇੰਚਾਰਜ ਕਿਸ ਨੇ ਨਿਯੁਕਤ ਕੀਤਾ? ਆਗੂ ਦਾ ਨਾਮ ਦੱਸੋ ਤੇ ਉਹਨਾਂ ਦੇ ਨਿਯੁਕਤੀ ਆਦੇਸ਼ ਜਨਤਕ ਕਰੋ। ਇਹ ਸ਼ਰਾਰਤ ਸਿਰਫ ਸਥਾਨਕ ਨੌਜਵਾਨ ਤੇ ਵਧੇਰੇ ਸਮਰਪਿਤ ਤੇ ਵਚਨਬੱਧ ਲੀਡਰਸ਼ਿਪ ਦੇ ਮੋਹਰੀ ਅਹੁਦਿਆਂ ਤੇ ਚੜ੍ਹਾਈ ਨੂੰ ਰੋਕਣ ਲਈ ਕੀਤੀ ਗਈ ਹੈ, ਹੋਰ ਕੁਝ ਨਹੀਂ। MP Dharamvir Gandhi ਨੇ ਅੱਗੇ ਕਿਹਾ ਕਿ ਇਸ ਹਲਕਾ ਇੰਚਾਰਜ ਸੱਭਿਆਚਾਰ ਰਾਹੀਂ ਤੁਸੀਂ ਦਰਜਨਾਂ ਰਾਜਨੀਤਿਕ ਤੌਰ ਤੇ ਹੋਣਹਾਰ ਨੌਜਵਾਨਾਂ ਤੇ ਔਰਤਾਂ ਦੀ ਲੀਡਰਸ਼ਿਪ ਸਮਰੱਥਾ ਨੂੰ ਤਬਾਹ ਕਰ ਦਿੱਤਾ ਹੈ। ਦੱਸ ਦਈਏ ਕਿ ਕਾਂਗਰਸ 'ਚ ਕਲੇਸ਼ ਖਤਮ ਹੋਣ ਦੀ ਬਜਾਏ ਲਗਾਤਾਰ ਵੱਧ ਰਿਹਾ ਹੈ। ਪਹਿਲਾਂ ਹੀ ਧੜੇ ਬਣੇ ਹੋਏ ਨੇ, ਹਾਈਕਮਾਨ ਅਜੇ ਉਹਨਾਂ ਨੂੰ ਇਕੱਠੇ ਕਰਨ ਦੇ ਯਤਨ ਕਰ ਰਹੀ ਹੈ ਤੇ ਹੁਣ ਡਾਕਟਰ ਧਰਮਵੀਰ ਗਾਂਧੀ ਨੇ ਹਲਕਾ ਇੰਚਾਰਜਾਂ ਦੀ ਨਿਯੁਕਤੀ ਤੇ ਸਵਾਲ ਚੁੱਕੇ ਨੇ। ਧਰਮਵੀਰ ਗਾਂਧੀ ਨੇ ਹਲਕਾ ਇੰਚਾਰਜ ਨਿਯੁਕਤ ਕਰਨ ਵਾਲੇ ਆਗੂ ਦਾ ਨਾਮ ਜਨਤਕ ਕਰਨ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕੌਣ ਹੈ ਜਿਨ੍ਹਾਂ ਨੂੰ ਹਲਕਾ ਇੰਚਾਰਜ ਲਗਾਇਆ ਗਿਆ? ਇਹ ਉਹ ਨੇ ਜਿਨ੍ਹਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੋ ਗਈਆਂ ਸਨ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਪੰਜਾਬ ਕਾਂਗਰਸ ਦੇ ਆਗੂ ਉਹਨਾਂ ਦੇ ਚੁੱਕੇ ਸਵਾਲਾਂ ਦੇ ਉੱਤੇ ਕੀ ਪ੍ਰਤੀਕਿਰਿਆ ਦਿੰਦੇ ਨੇ।